ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣਾ ਆਰਟੀਕਲ ਆਇਆ ਪਿਓਰ ਸੌਫਟ ਔਰਗੈਂਜ਼ਾ ਦੇ ਵਿੱਚ ਔਰ ਬਹੁਤ ਸੋਹਣਾ ਕਲਰ ਚਾਰਟ ਆਇਆ ਜੀ। ਬਹੁਤ ਟ੍ਰੈਂਡਿੰਗ ਡਿਜ਼ਾਈਨ ਹੈ, ਪਿਓਰ ਔਰਗੈਂਜ਼ਾ ਦੇ ਵਿੱਚ ਆਊਗਾ ਜੀ। ਕਲਰ ਬਹੁਤ ਸ਼ਾਨਦਾਰ ਆਏ ਨੇ ਪੰਜ ਕਲਰ ਦੇ ਵਿੱਚ। ਲਓ ਜੀ, ਪੀਸ ਓਪਨ ਕਰਕੇ ਦਿਖਾਣਾ। ਜਿਹਨੇ ਬੁੱਕ ਕਰਨਾ, ਪਲੀਜ਼ ਜਲਦੀ ਬੁੱਕ ਕਰ ਲਿਓ। ਹਲੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। Ultimate collection, ultimate pure organza ਦੇ ਵਿੱਚ ਲੈਸ ਵਰਕ ਦਾ ਬੁਟੀਕ ਵਰਕ ਕੰਮ ਹੋਇਆ ਸਾਰਾ ਜੀ। ਸ਼ਰਟ ਦੇਖੋ, ਡਿਜੀਟਲ ਦੇ ਵਿੱਚ ਸਾਰਾ ਪ੍ਰਿੰਟ ਆਊਗਾ। ਪਿਓਰ ਔਰਗੈਂਜ਼ਾ, ਸਾਰਾ ਬੁਟੀਕ ਸਟਾਈਲ ਲੈਸ ਵਰਕ ਆਊਗਾ ਜੀ। ਬਾਟਮ ਦੇ ਉੱਪਰ, ਸਿਲਕ ਦੇ ਉੱਪਰ ਬਾਟਮ ਦੇ ਉੱਪਰ ਵਰਕ ਆ ਗਿਆ। ਦੇਖੋ ਜੀ, ਪੌਂਚੇ ਤੇ ਵਰਕ ਆਊਗਾ। ਆਹ ਦੁਪੱਟਾ ਫੋਟੋ ਆ ਗਈ ਦੇਖੋ ਜੀ। ਪਿਓਰ ਸੌਫਟ ਔਰਗੈਂਜ਼ਾ ਦਾ ਦੁਪੱਟਾ ਆਊਗਾ ਜੀ, ਫੋਰ ਸਾਈਡ ਲੈਸ ਆਊਗੀ ਔਰ ਦੁਪੱਟਾ ਦੇਖੋ ਜੀ, ਕਿੰਨਾ ਸ਼ਾਨਦਾਰ ਦੁਪੱਟਾ ਬਣੇਗਾ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਕਲਰ ਵਗੈਰਾ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਆਏ ਨੇ। ਤੁਸੀਂ ਪੀਸ ਦੀ ਲੁੱਕ ਦੇਖੋ ਜੀ, ਬਹੁਤ ਸੋਹਣਾ ਪੀਸ ਆਏਗਾ। ਆਹ ਕਲਰ ਇਹਦੇ ਵਿੱਚ ਦੇਖੋ ਜੀ। ਨੈਕਸਟ ਰਸਟ ਸ਼ੇਡ ਦੇ ਵਿੱਚ ਆ ਗਿਆ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਕਲਰ ਜਿਹੜਾ ਵੀ ਤੁਸੀਂ ਬੁੱਕ ਕਰਨਾ, ਜਲਦੀ ਬੁੱਕ ਕਰ ਲਓ। ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਭੇਜੀ ਚੱਲੋ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ। ਨੈਕਸਟ ਵਿੱਚ ਇਹ ਸ਼ੇਡ ਆ ਗਿਆ ਦੇਖੋ, ਨਵਾਂ ਜਿਹਾ ਕਲਰ ਆਏਗਾ। ਆ ਲਓ ਜੀ, ਬਹੁਤ ਸੋਹਣੀ ਸੁਪਰ ਹਿੱਟ ਜਾ ਰਹੀ ਹੈ ਇੱਕ ਆਈਟਮ। ਨੈਕਸਟ ਪਾਊਡਰ ਬਲੂ colour ਆ ਗਿਆ ਦੇਖੋ ਜੀ। ਪ੍ਰਾਈਸ ਹੈਗਾ 2650 ਓਨਲੀ ਜੀ। ਪ੍ਰਾਈਸ 2650 ਓਨਲੀ ਜੀ। ਬਾਟਮ ਤੇ ਵਰਕ ਆਊਗਾ ਪੌਂਚਿਆਂ ਦੇ ਉੱਪਰ ਜੀ। ਸਿਲਕ ਦੀ ਬਾਟਮ ਆ ਗਈ। ਨੈਕਸਟ ਦੇਖੋ ਜੀ, ਕਰੀਮ ਕਲਰ ਦੇ ਵਿੱਚ ਆ ਗਿਆ। ਕਲਰ ਬਹੁਤ ਸੋਹਣੇ ਆਏ ਨੇਗੇ। ਆ ਲਓ ਜੀ, ਬਾਟਮ ਤੇ ਵਰਕ ਆ ਗਿਆ। ਪਿਓਰ ਔਰਗੈਂਜ਼ਾ ਓਰੀਜਨਲ ਕੁਆਲਿਟੀ ਦੇ ਵਿੱਚ ਹੈ ਜੀ। ਗੌਰ ਕਰੋ ਕਲਰਾਂ ਦੇ ਉੱਪਰ, ਕਿੰਨਾ ਸੋਹਣਾ ਕਲਰ ਹੈ। ਕਰੀਮ ਦੇ ਵਿੱਚ ਹੈ ਜੀ। ਪਾਊਡਰ ਬਲੂ ਕਲਰ ਹੈ ਜੀ।